ਸਭ ਤੋਂ ਪਹਿਲਾਂ ਤਾਂ ਮੈਂ ਅੱਜ ਜਿਹੜੇ ਮੋਗੇ ਜ਼ਿਲ੍ਹੇ ਦੇ ਵਰਕਰ ਸੀ ਤੇ ਖਾਸ ਕਰਕੇ ਨਿਹਾਲ ਸਿੰਘ ਵਾਲੇ ਦੇ ਵਰਕਰ ਇੰਨੇ ਹੌਸਲੇ ਨਾਲ ਆਏ ਆ, ਇੰਨੀ ਸਿਦਕ ਨਾਲ ਆਏ ਆ। ਅੱਜ ਤੁਸੀਂ ਸਾਰਾ ਲਾਈਵ ਕੀਤਾ ਕਿ ਗੱਡੀਆਂ ਕਿੰਨੀਆਂ ਤਾਦਾਦ ਦੇ ਵਿੱਚ, ਬੱਸਾਂ ਤੇ ਗੱਡੀਆਂ ਤੇ ਲੋਕਾਂ ਦਾ ਹਜੂਮ ਆ ਜਿਹੜਾ ਇਕੱਠਾ ਹੋ ਕੇ ਉਹ ਅੱਜ ਆਇਆ। ਇਹ ਬਹੁਤ ਮੈਨੂੰ ਖੁਸ਼ੀ ਵੀ ਅੰਦਰੋਂ ਤੇ ਹੌਸਲਾ ਵੀ ਹੈ, ਕਿਉਂਕਿ ਨਿਹਾਲ ਸਿੰਘ ਵਾਲੇ ਤੋਂ ਵੀ ਇੱਕ ਅਸੀਂ ਤੁਰੇ ਸੀ ਬੱਧਨੀ ਕਲਾਂ ਤੋਂ, ਇੱਕ ਪਾਸੇ ਬੇਟਾ ਮੇਰਾ ਉਹ ਜੱਤਵਾਲ ਤੋਂ ਤੁਰਿਆ, ਸਾਡੇ ਬਲਾਕ ਪ੍ਰਧਾਨ ਆ ਜਿਹੜੇ ਜਗਦੀਪ ਸਿੰਘ, ਜਗਦੀਪ ਜੀ ਜੱਗਾ ਜੀ, ਇਹ ਬਲਾਕ ਜੱਤਵਾਲ ਦੇ ਪ੍ਰਧਾਨ ਆ। ਇੱਧਰਲੇ ਪਾਸੋਂ ਇਹ ਲੈ ਕੇ ਆਏ ਸੀ, ਉੱਧਰਲੇ ਪਾਸੇ ਰੁਪਿੰਦਰ ਦੀਨਾ ਤੇ ਸਾਡੇ ਸ਼ਹਿਰੀ ਪ੍ਰਧਾਨ ਆ ਬਲਾਕ ਦੇ ਰੂਪਲਾਲ ਮਿੱਤਲ ਜੀ, ਉਹ ਸਾਰੇ ਪਾਸੇ ਇਕੱਠੇ ਹੋ ਕੇ ਅਸੀਂ ਉੱਥੋਂ ਲੈ ਕੇ ਆਏ ਸੀ। ਤੇ ਅੱਜ ਬਹੁਤ ਵੱਡੀ ਜਿਹੜੀ ਖੁਸ਼ੀ ਦੀ ਲਹਿਰ ਸੀ ਵਿੱਚ, ਕਿਉਂਕਿ ਅੱਜ ਸਾਰੇ ਲੀਡਰ ਆਏ ਸੀ ਤੇ ਵਿੱਚ ਚੰਨੀ ਸਾਹਿਬ ਵੀ ਆਏ ਸੀ। ਲੋਕਾਂ 'ਚ ਬਹੁਤ ਖੁਸ਼ੀ ਦੀ ਲਹਿਰ ਦੌੜ ਗਈ। ਜਦੋਂ ਚੰਨੀ ਸਾਹਿਬ ਆਏ ਤਾਂ ਅਸੀਂ ਦੇਖਿਆ ਹੀ ਆ ਕਿਵੇਂ ਲੋਕਾਂ ਨੇ ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ। ਤੇ ਅੱਜ ਜਿਹੜੀ ਰੈਲੀ ਹੈ ਬਹੁਤ ਵੱਡੀ ਸਫਲ ਗਈ ਹੈ। ਆਉਣ ਵਾਲੇ ਸਮੇਂ 'ਚ ਚਾਰੇ ਸੀਟਾਂ ਜਿਹੜੀਆਂ ਉਹ ਅਸੀਂ ਕਾਂਗਰਸ ਦੀ ਝੋਲੀ 'ਚ ਪਾਵਾਂਗੇ ਮੋਗੇ ਜ਼ਿਲ੍ਹੇ ਤੋਂ। ਤੇ ਭਾਵੇਂ ਕਿ ਅਸੀਂ ਐਮਪੀ ਦਾ ਇਲੈਕਸ਼ਨ ਲੜਿਆ, ਸਾਡਾ ਫਰੀਦਕੋਟ ਜ਼ਿਲ੍ਹੇ 'ਚ ਵੀ ਤਿੰਨੇ ਸੀਟਾਂ ਤੇ ਆਧਾਰ ਹੈਗਾ। ਸੱਤੇ ਸੀਟਾਂ ਜਿਹੜੀਆਂ ਉਹ ਜਿੰਨੀ ਵੀ ਤਿਲ ਫੁੱਲ ਹੈਗੀ ਸਾਡੇ ਕੋਲੇ ਮਿਹਨਤ ਕਰਕੇ ਦੂਜੀਆਂ ਸੀਟਾਂ ਵੀ ਅਸੀਂ ਕਾਂਗਰਸ ਦੀ ਝੋਲੀ ਪਾਉਂ। ਤੇ ਨਿਹਾਲ ਸਿੰਘ ਹਲਕਾ ਇੱਕ ਨੰਬਰ ਤੇ, ਭਾਵੇਂ ਬਾਈ ਦੇ ਵਿੱਚ ਵੀ ਇੱਕ ਨੰਬਰ ਤੇ ਆਉਣੀ ਸੀ, ਪਰ ਠੀਕ ਆ ਜਿਹੜਾ ਵਿਛਾੜ ਗੜਿਆਂ ਦੀ ਪੈ ਗਈ ਜਾਂ ਮਾਣ ਹੀ ਇਹਨਾਂ ਲੋਕਾਂ ਦਾ ਬਣ ਗਿਆ ਕਿ ਬਦਲਾਅ ਚਾਹੁੰਦੇ ਸੀ ਲੋਕ, ਉਹਨਾਂ ਨੇ ਭਗਵੰਤ ਮਾਨ ਨੂੰ ਬਣਾਇਆ। ਤੇ ਇਸ ਵਾਰ ਲੋਕ ਇਹ ਚਾਹੁੰਦੇ ਆ ਵੀ ਇਸ ਵਾਰ ਅਸੀਂ ਜਿਸ ਤਰ੍ਹਾਂ ਸ਼ਾਂਤ ਨੂੰ ਬਣਾਇਆ ਸੀ ਉਵੇਂ ਸਾਹੋਕੇ ਸਾਹਿਬ ਨੂੰ ਐਮਐਲਏ ਬਣਾਵਾਂਗੇ।
ਜੀ, ਚੰਨੀ ਸਾਹਿਬ ਦਾ ਘਰ ਆਉਣਾ ਜੀ, ਅਸੀਂ ਸਟੇਜ ਤੇ ਦੇਖਿਆ ਕਿ ਬੈਕ ਸਟੇਜ ਤੇ ਤੁਹਾਡਾ ਬੈਨਰ ਦੇ ਉੱਪਰ ਫੋਟੋ ਲੱਗਣਾ, ਇਸ ਗੱਲ ਵੱਲ ਇਸ਼ਾਰਾ ਕਰਦਾ ਕਿ ਆਉਣ ਵਾਲੀ ਸਤਾਈ ਦੀ ਜੋ ਇਲੈਕਸ਼ਨ ਆ ਉਹਦੇ ਲਈ ਤੁਹਾਨੂੰ ਜਿਹੜਾ ਦਾਅਵੇਦਾਰੀ ਕਹਿ ਸਕਦੇ ਅਸੀਂ।
ਵੇਖੋ, ਦਾਅਵੇਦਾਰੀ ਤਾਂ ਹਮੇਸ਼ਾ ਜਿਹੜਾ ਬੰਦਾ ਕੰਮ ਕਰਦਾ ਹੁੰਦਾ ਉਹਦੀ ਹੁੰਦੀ ਆ, ਪਰ ਇਹ ਤਾਂ ਲੋਕਾਂ ਨੇ ਦੱਸਣਾ, ਲੋਕਾਂ ਨੇ ਪਿਆਰ ਨੇ ਦੱਸਣਾ, ਸਰਵੇ ਨੇ ਦੱਸਣਾ। ਮੈਂ ਤੁਹਾਨੂੰ ਪਤਾ ਵੀ ਘੱਟ ਬੋਲਦਾ, ਕਿਸੇ ਦੇ ਉਲਟ ਨਹੀਂ ਬੋਲਦਾ, ਕਿਸੇ ਨੇ ਮੈਨੂੰ ਆਦਤ ਨਹੀਂ। ਪਰ ਜਿਹੜੇ ਲੋਕ ਫਾਲਤੂ ਐਵੇਂ ਨਾ ਦੂਸ਼ਣਬਾਜ਼ੀ ਜਿਹੀ ਕਰਦੇ ਨਾ ਬੁੜੀਆਂ ਵਾਂਗੂ, ਉਹ ਚੰਗੀ ਨਹੀਂ। ਹੋਸ਼ੀ ਥੱਲੇ ਜਿਹੜੀ ਆਪਦੀ ਨਾਰਮਲ ਰਾਜਨੀਤੀ, ਜਿਹੜੀ ਘਟੀਆ ਰਾਜਨੀਤੀ ਕਹਿ ਸਕਦੇ ਆ, ਉਹ ਜਦੋਂ ਕਰਦੇ ਨਾ ਦੁੱਖ ਬੜਾ ਹੁੰਦਾ। ਕਿਉਂਕਿ ਮੈਂ ਜਦੋਂ ਅਕਾਲੀ ਦਲ 'ਚ ਸੀਗਾ ਉਦੋਂ ਕੰਮ ਠੋਕ ਕੇ ਅਕਾਲੀ ਦਲ 'ਚ ਕੀਤਾ। ਜਦੋਂ ਮੈਂ ਕਾਂਗਰਸ ਦਾ ਸਿਪਾਹੀ ਬਣ ਗਿਆ, ਹੁਣ ਮੈਨੂੰ ਕੋਈ ਨਹੀਂ, ਮੈਨੂੰ ਤਾਂ ਸਿਰਫ ਰਾਹੁਲ ਗਾਂਧੀ ਦੱਸਦਾ, ਕਾਂਗਰਸ ਦਾ ਤਿਰੰਗਾ ਦੱਸਦਾ। ਇਸ ਕਰਕੇ ਇਹ ਲੋਕ ਵੀ ਬਥੇਰਾ ਗੇੜੇ ਗੂੜੇ ਖਾ ਕੇ ਆਏ ਆ ਅਕਾਲੀ ਦਲ 'ਚ, ਇਹਨਾਂ ਦੇ ਘਰਾਂ 'ਚ ਵੀ ਆਏ ਆ, ਸੁਖਬੀਰ ਬਾਦਲ ਬਹਿੰਦਾ ਰਿਹਾ। ਤੇ ਹਮੇਸ਼ਾ ਹੀ ਉਹਨਾਂ ਨੇ ਬੱਚੇ ਜਦੋਂ ਪਾਰਟੀ 'ਚ ਰਹਿ ਕੇ ਬੰਦਾ ਜਿਹੜਾ ਪਾਰਟੀ 'ਚ ਰਹਿ ਕੇ ਉਹ ਕਾਂਗਰਸ ਦੀ ਮਦਦ ਨਹੀਂ ਨਾ ਕਰਦਾ, ਉਹ ਆਪਦੀ ਪਾਰਟੀ ਦੀ ਮਦਦ ਕਰਦਾ, ਉਹ ਤਾਂ ਇੱਕ ਪਾਰਟੀ ਵਾਸਤੇ ਧਰੋਹ ਆ।
ਜਿਵੇਂ ਅਹ, ਨਿੱਘਰ ਜਾਣਾ ਚਾਹੀਦਾ ਉਸ ਬੰਦੇ ਨੂੰ ਜਿਹੜਾ ਅਹ, ਪਾਰਟੀ ਦੇ ਵਿੱਚ ਰਹਿ ਕੇ ਆਪਦੀ ਪਾਰਟੀ ਦੀ ਮਦਦ ਨਹੀਂ ਕਰਦਾ, ਆਪਦੀ ਪਾਰਟੀ ਤੋਂ ਪਾਸੇ ਉਲਟ ਵੋਟ ਪਾਉਂਦਾ, ਕਿਸੇ ਦੀ ਮਦਦ ਕਰਦਾ। ਐਦੋਂ ਵੱਡਾ ਪਾਪ ਕਹੇ ਨਹੀਂ ਕੋਈ। ਵੇਖੋ, ਮੈਂ ਅੱਜ ਦੀ ਜਿਹੜਾ ਖੁਸ਼ੀ ਦਾ ਮਾਹੌਲ ਸੀ ਤੇ ਮੈਂ ਜਿੰਨੇ ਵੀ ਅੱਜ ਵਰਕਰ ਆਏ ਆ ਨਿਹਾਲ ਸਿੰਘ ਵਾਲੇ ਤੋਂ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਐਡੀ ਵੱਡੀ ਤਾਦਾਦ ਦੇ ਵਿੱਚ ਆਏ ਲੋਕ। ਮੇਰੇ ਕੋਲ ਲਫ਼ਜ਼ ਨਹੀਂ ਕੋਈ, ਮੈਂ ਮੈਂ ਕਿਹੜੇ ਲਫ਼ਜ਼ਾਂ ਨਾਲ ਅ, ਨਿਹਾਲ ਸਿੰਘ ਵਾਲਾ ਹਲਕੇ ਦੇ ਵਰਕਰਾਂ ਦਾ ਧੰਨਵਾਦ ਕਰਦਾ। ਮੈਨੂੰ ਅੱਜ ਜਿਵੇਂ ਐਨਰਜੀ, ਤਾਕਤ ਮਿਲ ਜਾਂਦੀ ਤੇ ਉਸ ਤਰ੍ਹਾਂ ਇੱਕ ਬਹੁਤ ਵੱਡੀ ਐਤਕੀ ਨਿਹਾਲ ਸਿੰਘ ਵਾਲੇ ਤੋਂ ਤਾਕਤ ਮਿਲੀ ਤੇ ਦਿਸ ਵੀ ਰਿਹਾ ਮੈਨੂੰ। ਧੰਨਵਾਦ ਸਾਰਿਆਂ ਦਾ।